ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਜਿਹੜੀ ਅੱਜ ਦੀ ਕਹਾਣੀ ਆ, ਇਹਦੀ ਤੁਹਾਨੂੰ ਸਿੱਖਣ ਲਈ ਵੀ ਬਹੁਤ ਕੁਝ ਮਿਲੂਗਾ ਤੇ ਇਹ ਵੀ ਗੱਲ ਤੁਹਾਨੂੰ ਸਿੱਖਣ ਲਈ ਮਿਲੂਗੀ ਕਿ ਸਾਰੇ ਚਾਚੇ ਤਾਏ ਮਾੜੇ ਨਹੀਂ ਹੁੰਦੇ, ਸਾਰੇ ਚਾਚੇ ਤਾਏ ਸ਼ਰੀਕ ਨਹੀਂ ਹੁੰਦੇ। ਕਈ ਚਾਚੇ ਤਾਏ ਬਹੁਤ ਜ਼ਿਆਦਾ ਚੰਗੇ ਵੀ ਹੁੰਦੇ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਾਈ ਦੀ ਉਮਰ ਇਸ ਟਾਈਮ ਤੇ ਤਾਂ 52 53 ਸਾਲ ਦੀ ਹੋਈ ਪਈ ਆ। ਜਿਹੜੇ ਭਰਾ ਇਹ ਬਾਈ ਹੋਰੀ ਹੁੰਦੇ ਆ, ਇਹ ਦੋ ਭਰਾ ਹੁੰਦੇ ਆ ਬਈ, ਇਹਨਾਂ ਕੋਲੇ 32 ਕਿੱਲੇ ਜ਼ਮੀਨ ਦੇ ਹੁੰਦੇ ਆ। ਦੂਜਾ ਭਰਾ ਵੱਡਾ ਹੁੰਦਾ ਤੇ ਇਹ ਛੋਟਾ ਹੁੰਦਾ। ਚਲੋ ਜੀ, ਪਹਿਲਾਂ ਭਰਾ ਦਾ ਵਿਆਹ ਹੋ ਜਾਂਦਾ, ਭਰਾ ਦੇ ਘਰੇ ਇੱਕ ਪੁੱਤ ਜਨਮ ਲੈਂਦਾ। ਉਸ ਤੋਂ ਬਾਅਦ ਕਹਿੰਦਾ ਮੇਰਾ ਵਿਆਹ ਹੋ ਜਾਂਦਾ, ਮੇਰੇ ਕੋਲ ਕਹਿੰਦਾ ਦੋ ਬੱਚੇ ਹੁੰਦੇ ਆ। ਕਹਿੰਦਾ ਜਦੋਂ ਉਹ ਮੇਰੇ ਭਰਾ ਦਾ ਪੁੱਤ 7 ਕੁ ਸਾਲਾਂ ਦਾ ਹੁੰਦਾ, ਉਦੋਂ ਕਹਿੰਦਾ ਮੇਰਾ ਭਰਾ ਤੇ ਮੇਰੀ ਭਰਜਾਈ ਤੇ ਮੇਰਾ ਭਤੀਜਾ ਕਿਤੇ ਵਿਆਹ ਤੇ ਜਾ ਰਹੇ ਹੁੰਦੇ ਆ ਤੇ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਤੇ ਮੇਰਾ ਭਰਾ ਤੇ ਮੇਰੀ ਭਰਜਾਈ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ ਤੇ ਮੇਰਾ ਇਕੱਲਾ ਭਤੀਜਾ ਬਚ ਜਾਂਦਾ। ਚਲੋ ਜੀ, ਸਾਂਝਾ ਸਾਡਾ ਘਰ ਸੀਗਾ, ਇੱਕੋ ਪਰਿਵਾਰ ਸੀ। ਕਹਿੰਦਾ ਸਾਨੂੰ ਬਹੁਤ ਝਟਕਾ ਲੱਗਿਆ ਕਿਉਂਕਿ ਭਰਾ ਦਾ ਬਹੁਤ ਵੱਡਾ ਦੁੱਖ ਹੁੰਦਾ ਬਈ। ਕਹਿੰਦਾ ਮੇਰੇ ਭਰਾ ਦਾ ਘਰ ਇੱਕ ਹਿਸਾਬ ਦਾ ਵਿਹਲਾ ਹੋ ਗਿਆ, ਇੱਕੋ ਨਿਸ਼ਾਨੀ ਬਚੀ ਸੀ, ਇਕੱਲਾ ਮੇਰਾ ਭਤੀਜਾ। ਕਹਿੰਦਾ ਜਿਹੜੀ ਜ਼ਮੀਨ ਸੀ ਉਹ ਸਾਰੀ ਮੇਰੇ ਪਿਓ ਦੇ ਨਾਂ ਸੀ, ਕਹਿਣ ਦਾ ਮਤਲਬ ਵੀ ਜਿਹੜਾ ਭਤੀਜੇ ਦਾ ਦਾਦਾ ਸੀ ਉਹਦੇ ਨਾਮ 'ਤੇ ਸੀ। ਕਹਿੰਦਾ ਚਲੋ ਜੀ, ਥੋੜ੍ਹੇ ਟਾਈਮ ਬਾਅਦ ਜਿਹੜੇ ਮੇਰੇ ਭਰਾ ਦੇ ਸਹੁਰੇ ਆ ਉਹ ਆਉਂਦੇ ਆ, ਉਹ ਕਹਿੰਦੇ ਵੀ ਅਸੀਂ ਇਹਨੂੰ ਲੈ ਜਾਂਦੇ ਹਾਂ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਵੀ ਮੇਰੇ ਦੋ ਪੁੱਤ ਨੇ, ਇਹ ਵੀ ਮੇਰਾ ਪੁੱਤ ਹੀ ਆ, ਵੀ ਮੈਂ ਇਹਨੂੰ ਨਹੀਂ ਘੱਲਣਾ, ਵੀ ਮੇਰੇ ਭਰਾ ਦੀ ਇਹ ਨਿਸ਼ਾਨੀ ਆ, ਵੀ ਮੈਂ ਇਹਨੂੰ ਇੱਥੇ ਹੀ ਰੱਖੂੰਗਾ, ਇੱਥੇ ਹੀ ਪੜ੍ਹਾਊਂਗਾ, ਇੱਥੇ ਹੀ ਲਿਖਾਊਂਗਾ, ਮੈਂ ਇਹਨੂੰ ਆਪਦੇ ਪੁੱਤਾਂ ਤੋਂ ਵੱਧ ਸਾਂਭੂੰਗਾ, ਕਿਉਂਕਿ ਬੰਦੇ ਨੇ ਨਿੱਕੇ ਜਿਹੇ ਨੂੰ ਆਪਦੇ ਹੱਥੀਂ ਪਾਲਿਆ ਖੜਾਇਆ ਹੈ ਨਾ, ਬੰਦੇ ਦਾ ਲਾਡ ਪਿਆਰ ਹੁੰਦਾ, ਮੋਹ ਪਿਆਰ ਹੁੰਦਾ ਆਪਦੇ ਭਤੀਜਿਆਂ ਦੇ ਵਿੱਚ, ਹੈ ਨਾ। ਕਹਿੰਦਾ ਵੀ ਮੈਂ ਉਹਨਾਂ ਨੂੰ ਜਵਾਬ ਦਿੱਤਾ ਵੀ ਨਹੀਂ, ਮੈਂ ਨਹੀਂ ਜਾਣ ਦੇਣਾ, ਮੈਂ ਇਹਨੂੰ ਇੱਥੇ ਰੱਖਣਾ। ਕਹਿੰਦਾ ਚਲੋ ਜੀ, ਮੈਂ ਇੱਥੇ ਰੱਖਿਆ, ਇਕੱਠੇ ਮੇਰੇ ਜਵਾਕਾਂ ਨਾਲ ਸਕੂਲੇ ਜਾਂਦੇ ਸੀ, ਇੱਕੋ ਸਕੂਲ 'ਚ ਪੜ੍ਹਦੇ ਸੀ। ਚਲੋ ਜੀ, ਕਹਿੰਦਾ ਵੀ ਮੈਨੂੰ ਡੈਡੀ ਕਹਿੰਦਾ, ਛੋਟੇ ਲਾ ਮੈਨੂੰ ਡੈਡੀ ਕਹਿੰਦਾ ਹੁੰਦਾ ਸੀਗਾ। ਕਹਿੰਦਾ ਮੈਂ ਵੀ 1% ਵੀ ਵਿਤਕਰਾ ਨਹੀਂ ਕੀਤਾ ਉਹਦੇ ਨਾਲ ਕਿਸੇ ਵੀ ਚੀਜ਼ ਨੂੰ ਲੈ ਕੇ। ਕਹਿੰਦਾ ਚਲੋ ਜੀ, ਥੋੜ੍ਹੇ ਟਾਈਮ ਬਾਅਦ ਮੇਰੀ ਘਰ ਦੀ ਮੇਰੇ ਕੰਨਾਂ ਦੇ ਵਿੱਚ ਕਹਿੰਦਾ ਘੁਸਰ ਮੁਸਰ ਕਰਨ ਲੱਗ ਗਈ ਵੀ ਤੂੰ ਇਹਨੂੰ ਉੱਥੇ ਨਾਨਕਿਆਂ ਕੋਲ ਭੇਜ ਦੇ, ਵੀ ਇਹਨੂੰ ਇੱਥੇ ਨਾ ਰੱਖ, ਵੀ ਜੇ ਇੱਥੇ ਰਹੂਗਾ ਤੇ ਇਹ ਜ਼ਮੀਨ 'ਚੋਂ ਹਿੱਸਾ ਲੈ ਜਾਊਗਾ। ਕਹਿੰਦਾ ਮੈਂ ਆਪਦੀ ਘਰ ਦੀ ਨੂੰ ਠੋਕ ਕੇ ਕਿਹਾ ਵੀ ਗੱਲ ਸੁਣ, ਵੀ ਹਿੱਸਾ ਤਾਂ ਉਹਨੇ ਲੈਣਾ ਹੀ ਲੈਣਾ, ਵੀ ਜੇ ਮੇਰਾ ਭਰਾ ਜਿਉਂਦਾ ਹੁੰਦਾ ਤਾਂ ਵੀ ਹਿੱਸਾ ਲੈਂਦਾ, ਹੈ ਨਾ, ਵੀ ਜਿਹੜਾ ਮੇਰੇ ਭਰਾ ਦਾ ਹਿੱਸਾ ਉਹ ਤਾਂ ਉਹਦੇ ਪੁੱਤ ਨੂੰ ਜਾਣਾ ਹੀ ਜਾਣਾ, ਵੀ ਇਹਦੀ ਤਾਂ ਕੋਈ ਦੋ ਰਾਏ ਹੈ ਹੀ ਨਹੀਂ ਕੋਈ, ਹੈ ਨਾ, ਵੀ ਦੂਜੀ ਗੱਲ ਕੋਈ ਹੈ ਹੀ ਨਹੀਂ ਗੀ ਤਾਂ ਵੀ ਇਹ ਤੂੰ ਭੁੱਲ ਜਾ ਵੀ ਜ਼ਮੀਨ ਆਪਾਂ ਇਹਦੀ ਨੱਪ ਲਾਂਗੇ। ਕਹਿੰਦਾ ਚਲੋ ਜੀ, ਮੇਰੀ ਘਰ ਵਾਲੀ ਪਿੱਛੇ ਲੱਗ ਕੇ ਮੇਰੇ ਸਾਲਿਆਂ ਨੇ ਮੈਨੂੰ ਕਹਿਣਾ ਸ਼ੁਰੂ ਕਰਤਾ ਵੀ ਤੁਸੀਂ ਭਾਜੀ ਇਹਨੂੰ ਇਹਦੇ ਨਾਨਕਿਆਂ ਦੇ ਭੇਜ ਦਿਓ। ਕਹਿੰਦਾ ਵੀ ਮੈਂ ਕਿਹਾ ਵੀ ਨਹੀਂ ਨਹੀਂ, ਇਹ ਕੰਮ ਨਹੀਂ ਹੋਣਾ, ਵੀ ਇਹ ਮੇਰੇ ਭਰਾ ਦੀ ਨਿਸ਼ਾਨੀ ਆ, ਇਹ ਵੀ ਮੇਰਾ ਪੁੱਤ ਆ, ਕੀ ਹੋਇਆ ਮੇਰੇ ਦੋ ਪੁੱਤ ਆਪਦੇ ਨੇ, ਇਹ ਮੇਰੇ ਭਰਾ ਦਾ ਪੁੱਤ ਆ ਤੇ ਇਹ ਤੀਜਾ ਮੇਰਾ ਪੁੱਤ ਆ, ਵੀ ਮੈਂ ਇਹ ਕੰਮ ਨਹੀਂ ਕਰਨਾ, ਵੀ ਜੇ ਤੁਸੀਂ ਕਹਿੰਦੇ ਹੋ ਵੀ ਹਾਂ ਵੀ ਇਹਨੂੰ ਮੈਂ ਨਾਨਕੇ ਭੇਜ ਕੇ ਤੇ ਮੈਂ ਇਹਦੇ ਹਿੱਸੇ ਦੀ ਜ਼ਮੀਨ ਆਪਦੇ ਪੁੱਤਰਾਂ ਦੇ ਨਾਂ ਕਰਾ ਦਾਂ, ਕਹਿੰਦਾ ਮੈਂ ਇਹ ਕੰਮ ਨਹੀਂ ਹੋਣ ਦੇਣਾ। ਕਹਿੰਦਾ ਚਲੋ ਜੀ, ਬੜਾ ਟਾਈਮ ਮੇਰੀ ਘਰ ਦੀ ਮੇਰੇ ਨਾਲ ਇਸ ਗੱਲੋਂ ਲੜਦੀ ਵੀ ਰਹੀ, ਕਲੇਸ਼ ਵੀ ਕਰਦੀ ਰਹੀ। ਕਹਿੰਦਾ ਮੈਂ ਉਹ ਗੱਲ ਨਹੀਂ ਮੰਨੀ। ਕਹਿੰਦਾ ਜਦੋਂ ਮੇਰੇ ਮੁੰਡੇ 16, 17, 17 ਸਾਲਾਂ ਦੇ ਹੁੰਦੇ ਆ, ਕਹਿੰਦਾ ਚਲੋ ਜੀ, ਮਾਂ ਉਹਨਾਂ ਦੇ ਵੀ ਕੰਨ ਭਰ ਦਿੰਦੀ ਆ। ਉਸ ਤੋਂ ਬਾਅਦ ਮੇਰੇ ਮੁੰਡੇ ਮੇਰੇ ਨਾਲ ਇਹ ਗੱਲ ਤੇ ਲੜਦੇ ਰਹਿੰਦੇ ਆ ਵੀ ਜਿਹੜੀ 32 ਕਿੱਲੇ ਜ਼ਮੀਨ ਆ, ਇਹਨੂੰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡ ਦੇ।
ਵੀ ਸਾਨੂੰ ਤਿੰਨਾਂ ਨੂੰ ਬਰਾਬਰ ਵੰਡ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਇਹ ਗੱਲ ਨਹੀਂ ਹੋਣੀ। ਕਹਿੰਦਾ ਮੇਰੀ ਘਰ ਦੀ ਵੀ ਮੈਨੂੰ ਇਹ ਗੱਲ ਕਹਿਣ ਲੱਗੀ, ਮੇਰੇ ਸਾਲੇ ਵੀ ਮੈਨੂੰ ਇਹ ਗੱਲ ਕਹਿਣ ਲੱਗ ਗਏ ਵੀ ਜਿਹੜੀ 32 ਕਿੱਲੇ ਜ਼ਮੀਨ ਆ ਵੀ ਇਹ ਤਿੰਨਾਂ ਦੇ ਨਾਲ ਬਰਾਬਰ ਵੰਡ ਦੇ। ਕਹਿੰਦਾ ਪਰ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਵੀ 16 ਕਿੱਲੇ ਜ਼ਮੀਨ ਆਉਂਦੀ ਆ, 16 ਕਿੱਲੇ ਉਹਦੀ ਆ, 16 ਕਿੱਲੇ ਆਪਣੀ ਆ। ਪਰ ਮੇਰੇ ਕਹਿੰਦਾ ਮੁੰਡੇ ਕਹਿੰਦੇ ਸੀ ਵੀ ਇਹ 32 ਕਿੱਲੇ ਬਰਾਬਰ ਵੰਡੀ ਜਾਵੇ। ਕਹਿੰਦਾ ਮੈਂ ਕਿਹਾ ਨਹੀਂ, ਵੀ ਜਿਹੜੇ ਮੇਰੇ ਭਰਾ ਦਾ ਹਿੱਸਾ 16 ਕਿੱਲੇ ਉਹਦੇ ਪੁੱਤ ਨੂੰ ਹੀ ਜਾਊਗਾ, ਇਹ ਕੰਮ ਨਹੀਂ ਹੋਣ ਦੇਣਾ। ਕਹਿੰਦਾ ਚਲੋ ਜੀ ਕਲੇਸ਼ ਘਰੇ ਚੱਲਣ ਲੱਗ ਗਿਆ ਬਹੁਤ ਜ਼ਿਆਦਾ। ਕਹਿੰਦਾ ਮੈਂ ਉਹਨਾਂ ਨੂੰ ਮਿੱਠਾ ਜਿਹਾ ਲਾਰਾ ਲਾਤਾ ਵੀ ਚੱਲ ਕੋਈ ਨਹੀਂ ਦੇਖਦੇ ਆ। ਕਹਿੰਦਾ ਉਸ ਤੋਂ ਬਾਅਦ ਚਲੋ ਜੀ 2-4 ਸਾਲ ਟੱਪ ਗਏ, ਚਲੋ ਮੇਰਾ ਭਤੀਜਾ ਵੀ ਗੱਭਰੂ ਹੋ ਗਿਆ। ਮੈਂ ਕਿਹਾ ਵੀ ਚੱਲ ਵੀ ਜਿਉਂਦੇ ਜਿਉਂਦੇ ਦਾ ਵਿਆਹ ਕਰਕੇ ਇਹਨੂੰ ਘਰ ਵਾਲਾ ਬਣਾ ਦਿਆਂ, ਹਨਾ, ਵੀ ਜੇ ਮੈਨੂੰ ਕੁਝ ਹੋ ਕਰ ਗਿਆ ਉਸ ਤੋਂ ਬਾਅਦ ਕਿਹਦੇ ਨੂੰ ਜ਼ਮੀਨ ਦੇਣ ਜਾਣਾ ਦੇਣ ਤਾਂ ਪਹਿਲਾਂ ਬੇਈਮਾਨ ਹੋਏ ਫਿਰਦੇ ਆ। ਕਹਿੰਦਾ ਚਲੋ ਜੀ ਮੈਂ ਭਤੀਜੇ ਦਾ ਵਿਆਹ ਕਰਤਾ ਤੇ ਮੈਂ ਆਪਦੇ ਪਿਓ ਨੂੰ ਇੱਕ ਦਿਨ ਲੈ ਗਿਆ ਤਹਿਸੀਲੇ, ਪਟਵਾਰੀ ਨਾਲ ਮੈਂ ਸਾਰੀ ਗੱਲਬਾਤ ਕਰਕੇ ਵੀ ਜਿਹੜੀ 16 ਕਿੱਲੇ ਜ਼ਮੀਨ ਆਉਂਦੀ ਸੀ ਮੈਂ ਉਹ ਆਪਦੇ ਭਤੀਜੇ ਦੇ ਨਾਮ ਕਰਵਾਤੀ। ਚਲੋ ਜੀ ਕਹਿੰਦਾ ਮੈਂ ਆਪਦੇ ਦੂਜੇ ਦੋ ਮੁੰਡੇ ਉਹ ਵੀ ਗੱਭਰੂ ਹੋ ਗਏ, ਮੈਂ ਵਿਆਹ ਤੇ। ਕਹਿੰਦਾ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ 16 ਕਿੱਲੇ ਜ਼ਮੀਨ ਆ ਵੀ ਉਹਦਾ ਹਿੱਸਾ ਇਹਨੇ ਚੱਕ ਕੇ ਉਹਦੇ ਨਾਂ ਕਰਾਤਾ ਮੁੰਡੇ ਦੇ। ਕਹਿੰਦਾ ਚਲੋ ਜੀ ਸਾਡੇ ਘਰੇ ਹੋ ਗਿਆ ਕਲੇਸ਼ ਸ਼ੁਰੂ। ਕਹਿੰਦਾ ਮੇਰੇ ਮੁੰਡੇ ਤੇ ਮੇਰੇ ਗਲ ਪੈਣ ਲੱਗ ਗਏ, ਕਹਿੰਦਾ ਮੈਨੂੰ ਮਾੜਾ ਚੰਗਾ ਬੋਲਣ ਲੱਗ ਗਏ ਵੀ ਤੇਰੇ ਵਰਗਾ ਪਿਓ ਤਾਂ ਕਿਸੇ ਦਾ ਹੋਵੇ ਨਾ, ਤੂੰ ਸਾਡਾ ਦੁਸ਼ਮਣ ਹੈ ਜੇ ਉਹ। ਕਹਿੰਦਾ ਚਲੋ ਮੇਰੀ ਘਰ ਵਾਲੀ ਨੂੰ ਕੈਂਸਰ ਹੋ ਗਿਆ, ਉਹ ਵੀ ਕਹਿੰਦਾ ਚੜ੍ਹਾਈ ਕਰ ਗਈ, ਰਹਿ ਗਿਆ ਮੈਂ ਇਕੱਲਾ। ਕਹਿੰਦਾ ਉਸ ਤੋਂ ਬਾਅਦ ਕੀ ਮੇਰੇ ਮੁੰਡਿਆਂ ਨੇ ਕੀਤਾ ਬਈ, ਮੇਰੇ 'ਤੇ ਬਹੁਤ ਜ਼ਿਆਦਾ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਮੇਰੀਆਂ ਨੂੰਹਾਂ ਨੇ ਮੈਨੂੰ ਚੰਗਾ ਨਾ ਸਮਝਿਆ, ਕਿਉਂਕਿ ਜਦੋਂ ਪੁੱਤਾਂ ਨੇ ਨਹੀਂ ਸਮਝਿਆ ਤਾਂ ਫਿਰ ਨੂੰਹਾਂ ਨੇ ਚੰਗਾ ਕਿੱਥੋਂ ਸਮਝਣਾ ਸੀਗਾ ਨਾ। ਮੇਰੇ ਪੁੱਤਾਂ ਨੇ ਨੂੰਹਾਂ ਨੂੰ ਵੀ ਕਹਾਣੀਆਂ ਦੱਸੀਆਂ ਵੀ ਇਹ ਬੁੱਢੇ ਨੇ ਕੀ ਕੀਤਾ ਵੀ ਇਹਨੇ ਜ਼ਮੀਨ 16 ਕਿੱਲੇ ਉਹਨੂੰ ਦੇ ਦਿੱਤੀ ਆ। ਕਹਿੰਦਾ ਪਰ ਮੈਂ ਬਈ ਇਨਸਾਫ ਦਾ ਕੰਮ ਕੀਤਾ ਸੀਗਾ ਵੀ ਜਿਹੜੀ 16 ਕਿੱਲੇ ਮੇਰੇ ਭਰਾ ਦਾ ਹਿੱਸਾ ਸੀ ਮੈਂ ਤਾਂ ਉਹ ਆਪਦੇ ਭਤੀਜੇ ਨੂੰ ਦੇਣੀ ਦੇਣੀ ਸੀਗੀ, ਹੈ ਨਾ, ਵੀ ਜਾਣੀ ਕਿ ਮੈਂ ਆਪਦੇ ਭਤੀਜੇ ਨਾਲ ਦਗਾ ਨਹੀਂ ਕਮਾਇਆ। ਕਹਿੰਦਾ ਇੱਕ ਦਿਨ ਐਸਾ ਆਇਆ ਵੀ ਮੇਰੇ ਮੁੰਡਿਆਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ ਵੀ ਸਾਡੇ ਘਰ ਤੋਂ ਅੱਜ ਤੋਂ ਬਾਅਦ ਸਾਡੇ ਘਰੇ ਵੜੀਂ ਨਾ, ਬਸ ਅਸੀਂ ਤੇਰੇ ਲਈ ਮਰ ਗਏ, ਤੂੰ ਸਾਡੇ ਲਈ ਮਰ ਗਿਆ। ਕਹਿੰਦਾ ਚਲੋ ਜੀ ਉਹੀ ਭਤੀਜਾ ਜਿਹੜਾ ਮੈਂ ਵਿਆਹਿਆ ਸੀਗਾ ਉਹ ਮੇਰੀ ਬਾਂਹ ਫੜ ਕੇ ਮੈਨੂੰ ਆਪਦੇ ਘਰੇ ਲੈ ਜਾਂਦਾ। ਕਹਿੰਦਾ ਵੀ ਅੱਜ ਤੱਕ ਉਹ ਭਤੀਜਾ ਮੈਨੂੰ ਕਦੇ ਜੀ ਤੋਂ ਬਿਨਾਂ ਨਹੀਂ ਬੋਲਿਆ, ਅੱਜ ਤੱਕ ਉਹ ਭਤੀਜੇ ਨੇ ਕਦੀ ਮੇਰੀ ਗੱਲ ਨਹੀਂ ਕੱਟੀ ਤੇ ਮੈਨੂੰ ਕਹਿੰਦਾ ਉਹਨੇ ਆਪਦੇ ਪਿਓ ਤੋਂ ਵੀ ਵੱਧ ਸੰਭਾਲਿਆ ਬੰਦੇ ਨੇ। ਕਹਿੰਦਾ ਮੇਰੀ ਇੰਨੀ ਕੁ ਇੱਜ਼ਤ ਕਰਦਾ, ਉਹਦੀ ਘਰ ਵਾਲੀ ਮੇਰੀ ਇੰਨੀ ਕੁ ਇੱਜ਼ਤ, ਇੰਨੀ ਕਦਰ ਕਰਦੀ, ਕਹਿੰਦਾ ਬਈ ਗੱਲਾਂ ਹੀ ਛੱਡ ਦਿਓ। ਵੀ ਕਦੇ ਮੈਨੂੰ ਇਹ ਗੱਲ ਮਹਿਸੂਸ ਨਹੀਂ ਹੋਣ ਦਿੱਤੀ ਉਹ ਮੇਰੇ ਭਤੀਜੇ ਨੇ ਵੀ ਮੈਨੂੰ ਘਰੋਂ ਕੱਢਿਆ ਮੇਰੀ ਔਲਾਦ ਨੇ, ਹਨਾ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਮੇਰੇ ਪੁੱਤਰਾਂ ਦੇ ਘਰੇ ਵੀ ਪੋਤਰੇ ਵੀ ਹੋਈਆਂ, ਪੋਤਰੀਆਂ ਹੋਈਆਂ, ਮੇਰੇ ਪੁੱਤਾਂ ਨੇ ਮੈਨੂੰ ਨਾ ਬੁਲਾਇਆ, ਨਾ ਮੈਨੂੰ ਘਰੇ ਵਾੜਿਆ ਤੇ ਨਾ ਹੀ ਕਹਿੰਦਾ ਆਪਾਂ ਵੜੇ। ਕਹਿੰਦਾ ਆਪਾਂ ਵੀ ਫਿਰ ਛੱਡਤਾ ਵੀ ਜੇ ਇਹੋ ਜਿਹੀ ਔਲਾਦ ਹੁੰਦੀ ਹੈ ਤਾਂ ਇਹੋ ਜਿਹੀ ਔਲਾਦ ਛੱਡੀ ਚੰਗੀ। ਕਹਿੰਦਾ ਮੈਂ ਵੀ ਉਸ ਤੋਂ ਬਾਅਦ ਉਹਨਾਂ ਦੇ ਘਰੇ ਪੈਰ ਨਹੀਂ ਪਾਇਆ। ਕਹਿੰਦਾ ਪਰ ਮੇਰੇ ਭਤੀਜੇ ਨੇ ਮੈਨੂੰ ਆਪਦੇ ਪੁੱਤਾਂ ਨਾਲੋਂ ਵੱਧ ਸੰਭਾਲਿਆ ਤੇ ਇੰਨੀ ਮੇਰੀ ਕਦਰ ਕੀਤੀ ਵੀ ਗੱਲਾਂ ਹੀ ਛੱਡ ਦਿਓ। ਪਰ ਬਈ ਅਫਸੋਸ ਦੀ ਗੱਲ ਇਹ ਆ ਕਿ ਚੰਗੇ ਚਾਚੇ ਤਾਏ ਬਹੁਤ ਘੱਟ ਹੁੰਦੇ ਆ ਤੇ ਮਾੜੇ ਬਹੁਤ ਜ਼ਿਆਦੇ ਆ। ਮਾੜਿਆਂ ਦੀ ਗਿਣਤੀ ਜ਼ਿਆਦਾ ਤੇ ਚੰਗਿਆਂ ਦੀ ਘੱਟ ਆ, ਕਿਉਂਕਿ ਆਪਾਂ ਆਮ ਹੀ ਦੇਖਦੇ ਹਾਂ ਕਿ ਇੱਥੇ ਮਾੜੀ ਮਾੜੀ ਗੱਲ 'ਤੇ ਵੱਟਾਂ ਵੱਢਣ ਪਿੱਛੇ ਭਰਾ ਭਰਾ ਨੂੰ ਮਾਰ ਦਿੰਦਾ, ਕਈ ਵਾਰੀ ਦੋ ਕਨਾਲਾਂ ਪਿੱਛੇ, ਕਨਾਲ ਪਿੱਛੇ ਭਰਾ ਭਰਾ ਨੂੰ ਮਾਰੀ ਜਾਂਦਾ, ਕਈ ਵਾਰੀ ਭਰਾ ਬੇਈਮਾਨ ਹੋ ਕੇ ਭਰਾ ਦੀ ਜ਼ਮੀਨ ਨੱਪ ਲੈਂਦਾ, ਹਨਾ। ਆਪਾਂ ਬੜਾ ਕੁਛ ਦੁਨੀਆ 'ਤੇ ਦੇਖਦੇ ਹਾਂ। ਪਰ ਇਹੋ ਜਿਹੇ ਚਾਚੇ ਤਾਏ ਵੀ ਹੈਗੇ ਆ ਜਿਨ੍ਹਾਂ ਨੇ ਆਪਦਾ ਈਮਾਨ ਨਹੀਂ ਡੋਲਣ ਦਿੱਤਾ ਬੰਦਿਆਂ ਨੇ, ਆਪਦੇ ਭਰਾ ਦੇ ਨਾ ਹੁੰਦਿਆਂ ਵੀ ਆਪਦੇ ਭਰਾ ਦੀ ਔਲਾਦ ਨੂੰ ਉਹਦਾ ਬਣਦਾ ਹੱਕ ਦਿੱਤਾ।
ਬਾਈ ਕਹਿੰਦਾ ਵੀ ਪਿੰਡ ਦੇ ਵਿੱਚ ਹੁਣ ਕੋਈ ਵੀ ਰੌਲਾ ਹੋਵੇ ਤਾਂ ਉਹ ਪਹਿਲਾਂ ਮੈਨੂੰ ਸੱਦਣਗੇ ਵੀ ਯਾਰ ਉਹ ਫਲਾਣੇ ਬੰਦੇ ਨੂੰ ਸੱਦੋ ਵੀ ਉਹ ਰੌਲਾ ਇਹ ਨਿਬੇੜ ਸਕਦਾ, ਕਿਉਂਕਿ ਕਹਿੰਦਾ ਮੇਰੀ ਪਿੰਡ ਦੇ ਵਿੱਚ ਇੰਨੀ ਕੁ ਵਧੀਆ ਇੱਜ਼ਤ ਬਣੀ ਆ, ਸਾਰੇ ਪਿੰਡ ਨੂੰ ਪਤਾ ਕਿ ਇਸ ਬੰਦੇ ਨੇ ਆਪਦੇ ਭਰਾ ਦੇ ਪੁੱਤ ਨੂੰ ਉਹਦਾ ਬਣਦਾ ਹਿੱਸਾ ਦਿੱਤਾ, ਉਹਦੇ ਨਾਲ 1 ਰੁਪਈਏ ਦੀ ਠੱਗੀ ਤੱਕ ਨਹੀਂ ਕੀਤੀ। ਤਾਂ ਕਹਿੰਦਾ ਲੋਕ ਵੀ ਬਈ ਤਾਂ ਹੀ ਸੱਦਦੇ ਆ ਫੈਸਲੇ ਕਰਨ ਵਾਸਤੇ ਵੀ ਜਿਹੜੇ ਬੰਦੇ ਨੇ ਆਪਦੇ ਘਰੇ ਨਹੀਂ ਮੰਨ ਲਓ ਕਾਣੀ ਵੰਡ ਕੀਤੀ ਤਾਂ ਉਹ ਬਾਹਰ ਕਿਵੇਂ ਕਾਣੀ ਵੰਡ ਕਰ ਦੂਗਾ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਚਾਚੇ ਤਾਏ ਜਾਂ ਭਰਾ ਭਰਾ ਬਾਰੇ ਮਾੜਾ ਸੋਚਦਾ ਉਹ ਸ਼ਾਇਦ ਇਹ ਵੀਡੀਓ ਦੇਖ ਕੇ ਸੋਚਣ ਤੋਂ ਹਟ ਜਾਣ ਵੀ ਨਹੀਂ, ਚੰਗੇ ਬੰਦੇ ਵੀ ਦੁਨੀਆ ਤੇ ਬਹੁਤ ਆ ਬਾਈ। ਜਿਹੜੇ ਢਿੱਡੋਂ ਜੰਮੇ ਸੀ ਉਹਨਾਂ ਨੇ ਧੱਕੇ ਮਾਰ ਕੇ ਘਰੋਂ ਕੱਢਤਾ, ਜਿਹੜਾ ਭਤੀਜਾ ਸਾਂਭਿਆ ਸੀ ਉਹਨੇ ਆਪਦੇ ਪਿਓ ਤੋਂ ਵੱਧ ਕੇ ਸਾਂਭਿਆ। ਕਹਿੰਦਾ ਸ਼ਾਇਦ ਮੇਰੇ ਪੁੱਤ ਵੀ ਮੈਨੂੰ ਇੰਨਾ ਨਾ ਸਾਂਭਦੇ ਜਿੰਨਾ ਮੇਰਾ ਭਤੀਜਾ ਮੈਨੂੰ ਸਾਂਭਦਾ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।